ਸੁਖਦੇਵ ਸਿੰਘ ਨਾਂ ਹੈ ਮੇਰਾ ਜੀ। ਮੇਰਾ ਪਿੰਡ ਘੜਾਮ ਹੈ ਜੀ। ਡਿਊਟੀ ਮੈਂ ਕਰਨਾ ਰਾਜਗੜ੍ਹ ਗੁਰਦੁਆਰਾ ਸਾਹਿਬ ਇੱਥੇ ਜੀ। ਮੈਨੂੰ ਦਮੇ ਦੀ ਹੈ ਜੀ ਸ਼ਿਕਾਇਤ ਜੀ। ਹਾਂਜੀ, ਦਮਾ ਮੈਨੂੰ ਸ਼ੁਰੂ ਤੋਂ ਬਚਪਨ ਦਾ ਹੀ ਹੈ ਜੀ। ਮੈਂ ਤਿੰਨ ਚਾਰ ਸਾਲ ਦਾ ਸੀ ਉਦੋਂ ਮੈਂ ਨਮੂਨੀਆ ਵਿਗੜ ਗਿਆ ਸੀ ਜੀ। ਉਦੋਂ ਭਰਾ ਪਰਿਵਾਰ 'ਚ ਗਰੀਬੀ ਸੀ ਜੀ, ਬਸ ਦਵਾਈ ਲਈ ਨਹੀਂ ਗਈ, ਬਸ ਹੌਲੀ ਹੌਲੀ ਵਿਗੜਦਾ ਵਿਗੜਦਾ ਦਮੇ ਦਾ ਰੂ- ਰੂਪ ਬਣ ਗਿਆ ਜੀ। ਤੇ ਦਮਾ ਬਣ ਕਰਕੇ ਹੁਣ ਫਿਰ ਦਮਾ ਜਿਉਂ ਜਿਉਂ ਮੇਰੀ ਉਮਰ, ਮੇਰੀ ਇਕਤਾਲੀ ਬਿਆਲੀ ਸਾਲ ਉਮਰ ਹੈ ਜੀ, ਹੁਣ ਦਮੇ ਨੇ ਜ਼ਿਆਦਾ ਕਰ ਲਿਆ ਜੀ। ਫਿਰ ਇਸ ਕਰਕੇ ਹੁਣ ਮੈਨੂੰ ਛੇ ਮਹੀਨੇ ਬਾਅਦ ਮੌਸਮ ਜਦੋਂ ਬਦਲਦਾ ਲਾਸੜੀ ਮੇਰਾ ਹੋ ਜਾਂਦਾ ਜੀ। ਸਹਾਇਤਾ ਮੇਰੀ KhalsaAid ਵਾਲਿਆਂ ਨੇ ਮੇਰੀ ਬੜੀ ਸਹਾਇਤਾ ਕਰ ਰਹੇ ਨੇ ਜੀ। ਹਾਂਜੀ, ਹੁਣ ਡਾਕਟਰ ਮੇਰੀ ਦਵਾਈ ਬੜੀ ਮਹਿੰਗੀ ਆ ਰਹੀ ਹੈ ਜੀ, ਘੱਟੋ ਘੱਟ ਪੈਂਹਠ ਸੌ ਸੱਤ ਹਜ਼ਾਰ ਦੇ ਦਵਾਈ ਆਉਂਦੀ ਮੇਰੀ, ਤੇ ਮੇਰੀ KhalsaAid ਵਾਲੇ ਮੇਰੀ ਦਵਾ ਰਹੇ ਨੇ ਮੈਨੂੰ ਜੀ। ਹਾਂਜੀ, ਪਟਿਆਲੇ ਡਾਕਟਰ ਜੀ, ਡਾਕਟਰ ਦੇ ਖਾਤੇ 'ਚ ਪੈਸੇ ਆਉਂਦੇ ਨੇ ਜੀ ਅਤੇ ਮੈਂ ਦਵਾਈ ਉੱਥੋਂ ਲੈ ਕੇ ਆਉਂਦਾ ਜੀ। ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਬਹੁਤ ਵਧੀਆ ਸੇਵਾ ਜੀ, ਡਾਕਟਰ KhalsaAid ਨੇ ਮੈਨੂੰ ਬਚਾ ਲਿਆ ਜੀ, ਕਿਉਂਕਿ ਬੜੀ ਇਹਨਾਂ ਹੈਲਪ ਕੀਤੀ ਉਹਨਾਂ ਨੇ ਜੀ। ਅਸੀਂ ਮੈਂ ਗੁਰੂ ਘਰ ਦਾ ਗ੍ਰੰਥੀ ਹਾਂ, ਆਮਦਨ ਮੇਰੀ ਤਨਖਾਹ ਘੱਟ ਹੈ ਜੀ, ਪਰ ਮੈਂ ਦਵਾਈ ਨਹੀਂ ਮੈਂ ਨਹੀਂ ਲੈ ਸਕਦਾ ਸੀ, ਪਰ KhalsaAid ਵਾਲੇ ਮੈਨੂੰ ਦਵਾਈ ਦਵਾ ਰਹੇ ਨੇ ਜੀ। ਹਾਂਜੀ, ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਸਾਰਾ ਪਰਿਵਾਰ ਅਸੀਂ ਆਪਣਾ ਬਹੁਤ ਧੰਨਵਾਦ ਕਰਦੇ ਹਾਂ KhalsaAid ਵਾਲਿਆਂ ਦਾ, ਜੋ ਸਾਨੂੰ ਦਵਾਈ ਦਵਾ ਰਹੇ ਨੇ ਜੀ। ਸਾ ਵਾਹਿਗੁਰੂ ਜੀ ਕੀ ਫਤਿਹ।